ਸ਼ੈੱਡ ਦੇਖੋ ਕਿੰਨੇ ਸ਼ੌਂਕ ਨਾਲ ਪਾਇਆ ਹੋਇਆ, ਪੂਰਾ ਟੌਪ ਦਾ ਸ਼ੈੱਡ ਪਾਇਆ ਹੋਇਆ ਤੇ ਨਾਲ ਨਾਲ ਗੈਲਰੀ ਰੱਖੀ ਹੋਈ ਆ।
ਹਾਂ,
ਆਹ ਦੇਖੋ ਗੈਲਰੀ ਐ ਰੱਖੀ ਹੋਈ ਆ ਵੀ ਬਾਹਰ ਦੀ ਪਾਣੀ, ਨੀਰਾ ਵਗੈਰਾ, ਦਾਣਾ ਪਾਉਣਾ ਬਾਹਰ ਦੀ ਪਾਇਆ ਜਾ।
ਠੀਕ ਹੈ। ਇਹ ਵੀ
ਜੀ ਗੱਲ ਬਾਈ ਦੇਖ, ਜਿਵੇਂ ਆਹ ਐਂਗਲ ਸੀ, ਇਹ ਕੰਧ ਤੇ ਵੀ ਧਰੇ ਜਾ ਸਕਦੇ ਸੀ।
ਇਹ
ਬਾਈ ਨੇ ਇੰਨਾ ਸੋਹਣਾ ਕੰਮ ਕੀਤਾ ਕਿਉਂਕਿ ਇਹਨੇ ਕਿਹੜਾ ਪਹਿਲਾਂ ਸੋਚਿਆ ਸੀ ਵੇਚਣਾ ਹੈਗਾ, ਹਨਾ।
ਹਾਂ, ਅਲੱਗ ਤੋਂ ਲਾਈ ਆ ਨਾ ਬਾਈ।
ਆਹ ਦੇਖ ਲੈ, ਅਲੱਗ ਤੋਂ ਆਹ ਥੰਬਲਾ ਲਾਇਆਗਾ, ਫੇਰ ਐਂਗਲ ਅਲੱਗ ਤੋਂ ਪਾਈ ਹੈ, ਡਬਲ ਸਪੋਰਟ ਦਿੱਤੀ ਹੋਈ ਹੈ।
ਹਾਂ ਹਾਂ ਹਾਂ। ਬਾਕੀ ਆ ਟੂਟੀਆਂ ਟਾਟੀਆਂ ਬਾਈ ਬਾਈ ਨੇ ਅੰਦਰ ਲਿਆਂਦੀਆਂ।
ਹਾਂਜੀ ਵੀਰੇ, ਆਹ ਦੇਖੋ ਜੀ ਲਾਈਟ ਦਾ ਪ੍ਰਬੰਧ ਇੱਥੇ ਦੇਖ ਲਓ, ਬਾਕਸ, ਤਰਪਾਲਾਂ, ਬਹੁਤ ਸ਼ੌਕ ਦਾ ਕੰਮ ਕੀਤਾ ਹੋਇਆ ਸੀ ਵੀਰ ਨੇ।
ਹੂੰ। ਸਤਿ ਸ੍ਰੀ ਅਕਾਲ ਦੋਸਤੋ, ਬਾਈ ਇਸ ਟਾਈਮ ਆਪਾਂ Malerkotla ਦੇ ਵਿੱਚ ਖੜੇ ਆ ਤੇ ਜਿਹੜੀ ਤੁਸੀਂ ਆਹ ਜਗ੍ਹਾ ਦੇਖ ਰਹੇ ਹੋ, ਇਹ ਜ਼ਮੀਨ ਬਾਈ ਵਿਕਾਊ ਆ। ਬਾਈ ਨੇ ਫਾਰਮ ਪਾਇਆ ਸੀ ਬੱਕਰੀਆਂ ਦਾ, ਕਿਸੇ ਕਾਰਨ ਕਰਕੇ ਬੱਕਰੀਆਂ ਵੇਚਣੀਆਂ ਪੈ ਗਈਆਂ ਤੇ ਨਾਲ ਇਹ ਜਿਹੜਾ ਫਾਰਮ ਆ ਉਹ ਵੀ ਵਿਕਾਊ ਕੀਤਾ। ਬਾਈ ਇੱਥੇ ਬੰਦਾ ਕੋਈ ਵੀ ਜਿਵੇਂ ਮੱਝਾਂ ਦਾ ਫਾਰਮ ਪਾ ਸਕਦਾ ਜਾਂ ਗਾਈਆਂ ਦਾ ਪਾਉਣਾ ਤਾਂ ਲੋਕੇਸ਼ਨ ਬਹੁਤ ਵਧੀਆ, ਰੋਡ ਵੀ ਆ ਸਾਹਮਣੇ। ਤੇ ਬਾਕੀ ਗੱਲਬਾਤ ਨਿੰਮਾ ਖੜਾ ਹੈਗਾ ਆਪਣੇ ਨਾਲ, ਇਹ ਤੋਂ ਪੁੱਛਾਂਗੇ। ਕੀ ਹਾਲ ਆ ਬਾਈ ਨਿੰਮੇ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਨਿੰਮੇ, ਇਹ ਦੱਸੀ ਲੋਕੇਸ਼ਨ ਬਾਰੇ ਦੱਸ ਦੇ ਪਹਿਲਾਂ।
ਹਾਂਜੀ ਬਾਈ, ਤੁਹਾਨੂੰ ਮੈਂ ਲੋਕੇਸ਼ਨ ਦੱਸ ਦਾਂਗਾ। ਇਹ ਨਾ Malerkotle ਤੋਂ 4 ਕਿਲੋਮੀਟਰ ਦੂਰ ਆ, ਹਨਾ, ਤੇ ਪਟਿਆਲੇ ਵਾਲੇ ਰੋਡ ਤੋਂ 2.5-3 ਕਿੱਲਿਆਂ ਦੀ ਵਾਹੀ ਤੇ ਆ।
ਹੂੰ ਹੂੰ। ਠੀਕ ਹੈ।
ਠੀਕ ਹੈ, ਜਿਹੜੀ ਆਪਣੀ ਜੰਮੂ ਕਟੜਾ ਰੋਡ ਹੈਗਾ, ਭਾਰਤਮਾਲਾ ਕਹਿੰਦੇ ਨੇ ਜਿਹਨੂੰ, ਉਹ 2 ਕਿਲੋਮੀਟਰ ਦੂਰੀ ਤੇ ਆ।
ਹੂੰ। ਭਾਰਤਮਾਲਾ ਵੱਡਾ ਰੋਡ। ਅੱਛਾ, ਉਹ 2 ਕਿਲੋਮੀਟਰ, ਠੀਕ ਹੈ।
ਹਾਂ, ਇਹ ਜ਼ਮੀਨ ਦੇ ਰੇਟ ਵਧਣ ਦੇ ਅਸਾਰ ਨੇ।
ਹੂੰ।
ਠੀਕ ਹੈ ਬਾਈ, ਇਹ ਦੂਜੀ ਜਾਣਕਾਰੀ, ਇਹ 28 ਵਿਸਵਿਆਂ 'ਚ ਬਣਿਆ ਹੋਇਆ ਹੈ ਸਾਰਾ।
ਸਾਰਾ। ਹੂੰ।
ਗੇਟ ਗੂਟ ਵਧੀਆ ਲੱਗਾ ਹੈ, ਚਾਰ ਦੀਵਾਰੀ ਲੱਗੀ ਹੋਈ ਹੈ, ਬਿਜਲੀ ਦਾ ਪ੍ਰਬੰਧ ਹੈ, ਮੋਟਰ ਲੱਗੀ ਹੋਈ ਹੈ, ਟੂਟੀ ਪਾਣੀ ਦਾ ਸਭ ਪ੍ਰਬੰਧ ਕੀਤੇ ਹੋਏ ਨੇ। ਠੀਕ ਹੈ ਬਾਈ, ਆਫਿਸ ਬਣਿਆ ਹੋਇਆ, ਸਟੋਰ ਬਣਿਆ ਹੋਇਆ, ਬਸ ਤਾਕੀਆਂ ਮੋਰੀਆਂ ਜਿਹੀਆਂ ਲੱਗਣ ਵਾਲੀਆਂ ਰਹਿ ਗਈਆਂ ਕੱਲੀਆਂ।
ਠੀਕ ਹੈ। ਆ ਜਾ ਅੰਦਰੋਂ ਦਿਖਾਉਂਦੇ ਆ ਫਿਰ ਆਪਾਂ।
ਜੰਗਲੇ ਵਗੈਰਾ, ਪੌੜੀਆਂ ਪੂੜੀਆਂ ਸਭ ਕੁਝ ਓਕੇ ਆ ਬਾਈ।
ਆ ਜਾਓ ਬਾਈ, ਅੰਦਰੋਂ ਦਿਖਾਉਂਦੇ ਆ। ਗੇਟ ਗੂਟ ਵੀ ਪੂਰਾ ਮਜ਼ਬੂਤ ਲੱਗਿਆ ਹੋਇਆ।
ਹਾਂ, ਤੁਹਾਨੂੰ ਦਿਖਾਉਣੇ ਆ ਬਾਈ। ਇਹ ਤਾਂ ਬਾਈ ਨਾ ਬਾਈ ਬੱਕਰੀਆਂ ਲੈਤੀਆਂ ਸੀ, ਪਾਈਆਂ ਸੀ, ਇਹ ਨਵਾਂ ਕੰਮ ਹੀ ਸੀ, ਮੈਨੂੰ ਲੱਗਦਾ ਇਹ ਮਹੀਨਾ ਕੀ ਰੱਖੀਆਂ ਨੇ ਬਾਈ ਨੇ।
ਅੱਛਾ।
ਕੋਈ ਮਜਬੂਰੀ ਪੈ ਗਈ, ਉਹਦੇ ਕਰਕੇ ਬੱਕਰੀਆਂ ਵੇਚਣੀਆਂ ਪੈ ਗਈਆਂ, ਹੁਣ ਫਾਰਮ ਵਿਕਾਊ ਕਰਤਾ ਬਾਈ ਨੇ।
ਹਾਂ, ਠੀਕ ਆ। ਫਾਰਮ ਦੇਖੋ ਬਾਈ, ਇਧਰਾਂ ਹੀ ਕਮਰੇ ਕੁਮਰੇ ਬਾਈ ਨੇ ਪੂਰੇ ਸ਼ੌਂਕ ਨਾਲ ਬਣਾਇਆ ਸੀਗਾ।
ਆਹ ਪੌੜੀਆਂ ਦੇਖ ਬਾਈ, ਪੌੜੀਆਂ ਚੜ੍ਹਦੀਆਂ ਨੇ ਕੋਠੇ ਤੇ। ਹਾਂ, ਮੂਹਰੇ ਤਾਂ ਦੇਖ ਲੈ, ਐਂਗਲ ਉਂਗਲ ਲਾ ਕੇ ਜੰਗਲਾ ਬੰਨਿਆ ਹੋਇਆ ਹੈਗਾ।
ਹੂੰ। ਬਣਾਇਆ ਪੂਰੇ ਸ਼ੌਂਕ ਨਾਲ ਸੀ।
ਠੀਕ ਹੈ, ਆਹ ਆਫਿਸ ਆ ਗਿਆ, ਉਹ ਸਟੋਰ ਆ ਗਿਆ, ਉਹ ਸਮਰਸੀਬਲ ਮੋਟਰ ਆ ਗਈ।
ਠੀਕ ਹੈ।
ਹਾਂ, ਸਮਰਸੀਬਲ ਮੋਟਰ ਲੱਗੀ ਹੋਈ ਹੈ।
ਇਧਰ ਮੋਟਰ ਵੀ ਲੱਗੀ ਹੋਈ ਆ।
ਠੀਕ ਹੈ, ਆਹ ਕੱਲੇ ਕੱਲੇ ਬਾਕਸ ਮੇਲ ਫੀਮੇਲ, ਗੱਭਣ ਬੱਕਰੀਆਂ, ਅਲਾੜ ਪੱਠਾਂ ਵਾਸਤੇ।
ਠੀਕ ਹੈ। ਹੂੰ। ਦੇਖੋ ਬਾਈ, ਬਾਈ ਦਾ ਊਂ ਸੈਟਅਪ ਦੇਖੋ ਤੁਸੀਂ ਵੀ ਕਿੰਨੇ ਸ਼ੌਂਕ ਨਾਲ ਬਾਈ ਨੇ ਜਿਹੜੇ ਜਾਨਵਰ ਇਹਦੇ ਵਿੱਚ ਰੱਖੇ ਸੀਗੇ। ਪਰ ਚਲੋ ਘਰਾਂ 'ਚ ਕੋਈ ਹੋ ਜਾਂਦੀ ਆ ਨਾ ਮਾੜੀ ਮੋਟੀ ਗੱਲ। ਤੇ ਬਈ ਸੇਲ ਆ ਸਾਰੀ ਜਗ੍ਹਾ ਤੇ।
ਤੇ ਸੀਮੈਂਟ ਇੱਟਾਂ ਦਾ ਬਣਿਆ ਹੋਇਆ ਸਾਰਾ ਵੀਰੇ ਇਹ।
ਹਾਂ।
ਠੀਕ ਆ, ਇਹਦੇ ਵਿੱਚ ਦੇਖ ਲੈ ਤੁਸੀਂ, ਇੰਨੇ ਸ਼ੌਂਕ ਨਾਲ ਕੰਮ ਸੀ, ਮੀਂਗਣਾ ਸਿੱਟਣ ਨੂੰ ਠੇਲੀ ਵੀ ਰੱਖੀ ਹੋਈ ਸੀ।
ਹੂੰ। ਕੰਮ ਬਹੁਤ ਸ਼ੌਂਕ ਨਾਲ ਕੀਤਾ ਸੀ ਬਾਈ ਨੇ।
ਬਹੁਤ ਸ਼ੌਂਕ ਨਾਲ ਬਾਈ। ਤੁਸੀਂ ਗੱਲ ਤਾਂ ਹੁਣ ਆਹ ਸ਼ੈੱਡ ਦੇਖੋ ਕਿੰਨੇ ਸ਼ੌਂਕ ਨਾਲ ਪਾਇਆ ਹੋਇਆ, ਪੂਰਾ ਟੌਪ ਦਾ ਸ਼ੈੱਡ ਪਾਇਆ ਹੋਇਆ ਤੇ ਨਾਲ ਨਾਲ ਗੈਲਰੀ ਰੱਖੀ ਹੋਈ ਆ।
ਹਾਂ,
ਆਹ ਦੇਖੋ ਗੈਲਰੀ ਐ ਰੱਖੀ ਹੋਈ ਆ ਵੀ ਬਾਹਰ ਦੀ ਪਾਣੀ, ਨੀਰਾ ਵਗੈਰਾ, ਦਾਣਾ ਪਾਉਣਾ ਬਾਹਰ ਦੀ ਪਾਇਆ ਜਾ ਸਕੇ।
ਠੀਕ ਹੈ। ਇਹ ਵੀ
ਬਾਈ ਲਾਈਟਾਂ ਦੇਖ ਕਿੰਨੀਆਂ ਸੋਹਣੀਆਂ ਲਾਈਆਂ, ਲਾਈਟ ਲਾ ਦੇ ਵੀਰੇ।
ਹਾਂ,
ਲਾਈਟਾਂ ਲੱਗੀਆਂ ਹੋਈਆਂ ਨੇ ਬਹੁਤ ਸੋਹਣੀਆਂ ਤੇ ਫਿਟਿੰਗ ਫੁਟਿੰਗ ਪੂਰੀ ਟੌਪ ਦੀ ਹੋਈ ਵੀ ਹੈ।
ਠੀਕ ਹੈ, ਲਾਈਟ, ਪਾਣੀ ਦਾ ਪ੍ਰਬੰਧ
ਹਾਂ ਬਾਈ, ਟੂਟੀਆਂ ਅੰਡਰਗਰਾਉਂਡ ਟੂਟੀਆਂ ਨੇ ਇੱਥੇ, ਸਭ ਕੁਝ ਓਕੇ ਆ ਬਾਈ।
ਸਾਰਾ ਕੁਝ ਹੈਗਾ ਹਨਾ ਬਾਈ ਫਾਰਮ ਦੇ ਵਿੱਚ। ਬਾਈ ਬਾਕੀ ਜਿਹੜੇ ਭਰਾ ਜਿਵੇਂ ਮੱਝਾਂ ਦਾ ਹਨਾ ਕੰਮ ਕਰਨਾ ਦੁੱਧ ਦਾ, ਤਾਂ ਆਹ ਜਗ੍ਹਾ ਯਾਰ ਬਾਹਲੀ ਫਿੱਟ ਆ। ਆਹ ਜਾਲੀਆਂ ਜਿਹੀਆਂ, ਹਾਂ, ਆ ਜਿਵੇਂ ਜਾਲੀਆਂ ਬੱਕਰੀਆਂ ਵਾਲੀਆਂ ਤੁਸੀਂ ਲਾਹ ਕੇ ਨਾ ਇੱਥੇ ਖੋਲਣੀਆਂ ਖਾਲੀਆਂ ਬਣਾ ਕੇ ਅੰਦਰ ਪੂਰੀ ਫੁੱਲ ਐ, ਜਿਹੜਾ ਬਰਾਂਡਾ ਹੈਗਾ ਆਪਣਾ ਪੂਰਾ ਘੈਂਟ ਆ ਬਾਈ, ਪੂਰਾ ਖੁੱਲ੍ਹਾ ਹੈਗਾ।
ਪੋਲਟਰੀ ਦਾ ਕੰਮ ਵੀ ਕਰ ਸਕਦੇ ਆ ਬਾਈ।
ਤੁਹਾਡੇ ਮਗਰ ਜਿਵੇਂ ਕੱਟਰੂ ਬੰਨੇ ਜਾਣਗੇ, ਉਰੇ ਮੱਝਾਂ, ਇੰਨਾ ਖੁੱਲ੍ਹਾ ਥਾਂ ਹੈਗਾ ਵੀ ਆਰਾਮ ਨਾਲ ਬੰਦਾ, ਕੋਈ ਚੱਕਰ ਨਹੀਂ ਹੈਗਾ ਮੱਝਾਂ ਵਾਲੇ ਵੀਰਾਂ ਨੂੰ ਵੀ ਜੇ ਕਿਸੇ ਨੇ।
ਆਹ ਦੇਖ ਵੀਰੇ, ਫਿਟਿੰਗ ਪੂਰੀ ਟੌਪ ਦੀ ਹੋਈ ਵੀ ਹੈਗੀ, ਬਿਜਲੀ ਦੀ ਫਿਟਿੰਗ।
ਹਾਂ, ਜਿਵੇਂ ਬਈ ਹੁਣ ਸ਼ਹਿਰ ਆ ਨਾ Malerkotla ਵੱਡਾ, ਵੀ ਦੁੱਧ ਦੱਧ ਪਾਉਣ ਦਾ ਕੰਮ ਕਰਨਾ ਕਿਸੇ ਨੇ, ਬਾਹਲੀ ਵਧੀਆ ਲੋਕੇਸ਼ਨ ਆ,
ਨਹੀਂ ਬਈ, ਬੱਕਰੇ ਬੱਕਰੀਆਂ ਦਾ ਕੰਮ, ਬੱਕਰੇ ਬੱਕਰੀਆਂ ਦਾ ਕੰਮ Malerkotla ਇੱਕ ਹੱਬ ਮੰਨੀ ਜਾਂਦੀ ਹੈਗੀ।
ਹੱਬ ਮੰਨੇ ਜਾਂਦੇ ਆ, ਉਹ ਵੀ ਕਰ ਸਕਦਾ, ਉਹਨੂੰ ਤਾਂ ਕੋਈ ਰੁਪਈਆ ਲਾਉਣ ਦੀ ਲੋੜ ਹੀ ਨਹੀਂ ਐਕਸਟਰਾ।
ਹਾਂ ਸਹੀ। ਦੂਜੀ ਗੱਲ ਬਾਈ ਦੇਖ, ਜਿਵੇਂ ਆਹ ਐਂਗਲ ਸੀ, ਇਹ ਕੰਧ ਤੇ ਵੀ ਧਰੇ ਜਾ ਸਕਦੇ ਸੀ। ਬਾਈ ਨੇ ਇੰਨਾ ਸੋਹਣਾ ਕੰਮ ਕੀਤਾ, ਕਿਉਂਕਿ ਇਹਨੇ ਕਿਹੜਾ ਪਹਿਲਾਂ ਸੋਚਿਆ ਸੀ ਵੇਚਣਾ ਹੈਗਾ ਹਨਾ।
ਹਾਂ, ਅਲੱਗ ਤੋਂ ਲਾਈ ਆ ਨਾ ਬਾਈ।
ਆਹ ਦੇਖ ਲੈ, ਅਲੱਗ ਤੋਂ ਆਹ ਥੰਮਲਾ ਲਾਇਆ ਹੈਗਾ, ਫਿਰ ਐਂਗਲ ਅਲੱਗ ਤੋਂ ਪਾਈ ਹੈ, ਡਬਲ ਸਪੋਰਟ ਦਿੱਤੀ ਹੋਈ ਹੈ।
ਹਾਂ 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 ਬਾਕੀ ਆ ਟੂਟੀਆਂ ਟਾਟੀਆਂ ਬਾਈ ਬਾਈ ਨੇ ਅੰਦਰ ਲਿਆਂਦੀਆਂ ਆਪਦੇ,
ਓਕੇ,
ਤੇ ਇਹ ਟੂਟੀਆਂ ਟੂਟੀਆਂ ਬਾਈ ਅੰਦਰ ਨੇ ਬਾਈ ਦੀਆਂ, ਜਮਾ ਪੂਰੀ ਯਾਰ ਸ਼ੌਂਕ ਨਾਲ ਕੰਮ ਕੀਤਾ ਸੀ ਬਾਈ ਨੇ।
ਕੰਧਾਂ 'ਚ ਵੀ ਐਂਗਲ ਪਾਏ ਹੋਏ ਨੇ, ਦਿਖ ਨਹੀਂ ਰਹੇ ਆਪਾਂ ਨੂੰ।
ਅੱਛਾ,
ਹਾਂ, ਉਹ ਆਪਾਂ ਦਿਖਾ ਸਕਦੇ ਹਾਂ ਅਗਲੇ ਨੂੰ, ਕੰਧਾਂ 'ਚ ਵੀ ਐਂਗਲ ਪਾਏ ਹੋਏ ਨੇ।
ਠੀਕ ਹੈ।
ਹਾਂਜੀ ਵੀਰੇ, ਆਹ ਦੇਖੋ ਜੀ ਲਾਈਟ ਦਾ ਪ੍ਰਬੰਧ ਇੱਥੇ ਦੇਖ ਲਓ, ਬਾਕਸ ਤਰਪਾਲਾਂ, ਬਹੁਤ ਸ਼ੌਕ ਦਾ ਕੰਮ ਕੀਤਾ ਹੋਇਆ ਸੀ ਵੀਰ ਨੇ। ਹੁਣ ਬਸ ਇੱਕ ਮਜਬੂਰੀ ਹੈ ਵੀ ਵੇਚ ਰਿਹਾ ਹੈਗਾ।
ਠੀਕ ਹੈ।
ਸੋਨੂੰ ਨਾ ਸਕਰੀਨ ਤੇ ਨੰਬਰ ਦੇ ਦਿਆਂਗੇ, ਉਹ ਨੰਬਰ ਤੇ ਕੰਟੈਕਟ ਕਰ ਲਿਓ। ਲੋਕੇਸ਼ਨ ਫੇਰ ਦੱਸ ਦਈਏ, Malerkotla ਤੋਂ 4 ਕਿਲੋਮੀਟਰ ਦੂਰ ਹੈ, ਭਾਰਤਮਾਲਾ ਜੰਮੂ ਖਟੜਾ ਰੋਡ ਤੋਂ 2 ਕਿਲੋਮੀਟਰ ਦੂਰ ਹੈ, ਪਟਿਆਲੇ ਵਾਲੇ ਰੋਡ ਤੋਂ 2.5-3 ਕਿੱਲੇ ਦੂਰ ਹੈ। ਇਹ ਲੋਕੇਸ਼ਨ ਹੈ ਬਾਈ।
ਠੀਕ ਹੈ।
ਬਹੁਤ 28 ਵਿਸਵਿਆਂ ਚ ਬਣਿਆ ਹੋਇਆ ਹੈ, ਫੁੱਲ ਕਵਰ ਹੈ, ਮੋਟਰ ਲੱਗੀ ਹੋਈ ਹੈ, ਸੀਮੈਂਟ ਇੱਟ ਨਾਲ ਤਿਆਰ ਹੈ। ਤੁਸੀਂ ਆ ਕੇ ਇੱਕ ਵਾਰ ਦੇਖ ਲਓ, ਜੇ ਕੋਈ ਤੁਹਾਡਾ ਮਨ ਮੰਨਦਾ ਤਾਂ ਬਾਈ ਨਾਲ ਗੱਲ ਕਰ ਲਿਓ, ਨੰਬਰ ਤੁਹਾਨੂੰ ਦਿੱਤਾ ਹੋਇਆ, ਚੈੱਕ ਕਰ ਲਿਓ ਬਾਈ।
ਠੀਕ ਆ ਬਾਈ ਨਿੰਮੇ, ਤੇਰਾ ਧੰਨਵਾਦ, ਤੇ ਜਿਹੜੀ ਤੂੰ ਬਾਈ ਦੀ ਵੀ ਮਦਦ ਕੀਤੀ ਤੇ ਸਾਡੀ ਵੀ ਹਨਾ ਇਹ ਜਗ੍ਹਾ ਦੱਸਣ ਦੇ ਬਾਰੇ 'ਚ। ਤੇ ਬਾਈ ਗਾਹਾਂ ਤੋਂ ਆਪਾਂ ਇਹੀਆਂ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਨੂੰ ਭਰਾ ਨੇ ਵੀ ਕੋਈ ਚੀਜ਼ ਜਿਵੇਂ ਹਨਾ ਉਹਦਾ ਫਾਰਮ ਆ ਜਾਂ ਕੋਈ ਵੀ ਚੀਜ਼ ਸੇਲ ਕਰਨੀ ਆ, ਤਾਂ ਸਾਡੇ ਨਾਲ ਵੀ ਸੰਪਰਕ ਕਰ ਸਕਦਾ ਗਾ। ਤੇ ਆਹ ਬਾਈ ਨਾਲ ਸੰਪਰਕ ਜ਼ਰੂਰ ਕਰਿਓ ਜਿਹਨੇ ਇਹ ਜਗ੍ਹਾ ਬਾਈ ਖਰੀਦਣੀ ਆ। ਤੇ ਫਾਰਮ ਇੱਥੇ ਕੋਈ ਵੀ ਕਾਮਯਾਬ ਹੋ ਸਕਦਾ ਜੇ ਤੁਸੀਂ ਕਰਨਾ, ਕਿਉਂਕਿ ਨੇੜੇ ਸ਼ਹਿਰ ਆ Malerkotla.
ਦੂਜੀ ਗੱਲ ਇੱਕ ਹੋਰ ਹੈ, ਇੱਥੇ ਸੇਫਟੀ ਬਹੁਤ ਹੈ, ਦੋ ਤਿੰਨ ਘਰ ਬਣੇ ਹੋਏ ਨੇ ਨੇੜੇ, ਬਹੁਤ ਵਧੀਆ।
ਹਾਂ, ਸੇਫਟੀ ਬਹੁਤ ਆ, ਘਰ ਬਣੇ ਹੋਏ ਨੇ ਬਾਈ। ਹਾਂ, ਬਾਕੀ ਇੱਕ ਇੱਧਰਲੇ ਪਾਸੇ ਮੁਰਗੀਆਂ ਦਾ ਫਾਰਮ, ਹੋਰ ਬਹੁਤ ਬਹੁਤ ਕੁਛ ਆ,
ਹਾਂ, ਨੌ ਘਰ ਬਣੇ ਹੋਏ ਨੇ ਆਸੇ-ਪਾਸੇ, ਥੋੜੇ ਥੋੜੇ ਫਰਕ ਨਾਲ, ਬਹੁਤ ਸੇਫਟੀ ਹੈ ਬਾਈ ਇੱਥੇ।
9 ਘਰ ਬਣੇ ਹੋਏ ਨੇ ਨਾ। ਠੀਕ ਆ ਬਾਈ ਨਿੰਮੇ, ਧੰਨਵਾਦ।
ਠੀਕ ਆ।